ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani M K T V ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ। ਪਿਆਰੀ ਸਾਧ ਸੰਗਤ ਜੀ, ਆਪਣੀ ਸਭ ਦੀ ਜ਼ਿੰਦਗੀ ਵਿੱਚ ਕਈ ਵਾਰ ਐਵੇਂ ਦਾ ਸਮਾਂ ਆਉਂਦਾ ਹੈ ਕਿ ਪਰੇਸ਼ਾਨੀਆਂ ਖਤਮ ਹੀ ਨਹੀਂ ਹੁੰਦੀਆਂ। ਸਿਰ ਤੇ ਇੱਕ ਤੋਂ ਬਾਅਦ ਇੱਕ ਪਰੇਸ਼ਾਨੀ ਆ ਕੇ ਖੜ੍ਹ ਜਾਂਦੀ ਹੈ। ਜੇ ਸਾਡੇ ਘਰ ਵਿੱਚ ਪੈਸਾ ਆਉਂਦਾ ਵੀ ਹੈ ਤਾਂ ਉਹ ਵੀ ਪਾਣੀ ਦੀ ਤਰ੍ਹਾਂ ਵਹਿ ਜਾਂਦਾ ਹੈ, ਜਾਂ ਫਿਰ ਪੈਸਾ ਕਿਸੇ ਵੀ ਪਾਸਿਓਂ ਆਉਂਦਾ ਹੀ ਨਹੀਂ। ਅੱਜ ਦੇ ਇਸ ਯੁੱਗ ਵਿੱਚ ਨੱਬੇ ਪਰਸੈਂਟ ਲੋਕਾਂ ਦੀ ਜ਼ਿੰਦਗੀ ਦੀਆਂ ਮੁਸ਼ਕਲਾਂ ਧਨ ਸੰਬੰਧੀ ਨੇ ਅਤੇ ਅੱਜ ਦੇ ਇਸ ਯੁੱਗ ਵਿੱਚ ਧਨ ਨੂੰ ਦੇਖ ਕੇ ਹੀ ਮਾਣ ਸਨਮਾਨ ਤੇ ਇੱਜ਼ਤ ਮਿਲਦੀ ਹੈ। ਤਾਂ ਕਰਕੇ ਹੀ ਸਿਆਣਿਆਂ ਨੇ, ਜਾਂ ਕਹਿ ਲਵੋ ਕਿ ਸਾਡੇ ਵੱਡੇ ਵਡੇਰਿਆਂ ਨੇ ਇਹ ਕਹਾਵਤ ਕਹੀ ਸੀ ਕਿ ਜਿਹਦੀ ਕੋਠੀ ਦਾਣੇ ਉਹਦੇ ਕਮਲੇ ਵੀ ਸਿਆਣੇ, ਅਤੇ ਅੱਜ ਇਹ ਗੱਲ ਬਿਲਕੁਲ ਸਿਰਾ ਢੁਕਦੀ ਹੈ। ਆਪਾਂ ਸਭ ਇਹ ਤਾਂ ਜਾਣਦੇ ਹਾਂ ਕਿ ਹੱਥੀਂ ਕਿਰਤ ਕਰਦੇ ਹਾਂ ਕਿ ਹੱਥ ਕਿਰਤ ਕਰਨ ਲਈ ਸਮਰੱਥ ਨੇ ਅਤੇ ਹੱਥੀਂ ਕੀਤੀ ਕਿਰਤ ਵਿੱਚ ਹਮੇਸ਼ਾ ਹੀ ਬਰਕਤ ਪੈਂਦੀ ਹੈ। ਪਰ ਸਾਧ ਸੰਗਤ ਜੀ, ਆਪਾਂ ਆਪਣੇ ਇਹਨਾਂ ਹੱਥਾਂ ਨਾਲ ਰਾਤ ਵੇਲੇ ਇੱਕ ਕੰਮ ਕਰਕੇ ਸਾਰੀਆਂ ਬਿਮਾਰੀਆਂ ਨੂੰ ਦੂਰ ਭਜਾ ਸਕਦੇ ਹਾਂ ਤੇ ਉਦਮ ਨੂੰ ਗਲ ਲਾ ਸਕਦੇ ਹਾਂ ਅਤੇ ਨਕਾਰਾਤਮਕਤਾ ਨੂੰ ਵੀ ਦੂਰ ਕਰ ਸਕਦੇ ਹਾਂ ਤੇ ਧਨ ਦੇ ਆਗਮਨ ਦੇ ਲਈ ਰਸਤੇ ਖੋਲ੍ਹ ਸਕਦੇ ਹਾਂ। ਸੰਗਤ ਜੀ, ਤੁਹਾਨੂੰ ਜਦੋਂ ਵੀ ਸਮਾਂ ਮਿਲੇ, ਹਫ਼ਤੇ ਵਿੱਚ ਇੱਕ ਵਾਰ pipal ਦੇ ਪੱਤੇ ਨੂੰ ਤੋੜ ਕੇ ਹੱਥਾਂ ਦੇ ਵਿੱਚ ਚੰਗੀ ਤਰ੍ਹਾਂ ਮਲੋ। ਇਹਦੀ ਜੋ ਸਕਾਰਾਤਮਕ ਊਰਜਾ ਹੈ, ਇਹ ਤੁਹਾਡੇ ਤਣਾਅ ਨੂੰ ਦੂਰ ਕਰਦੀ ਹੈ ਤੇ ਜਿੰਨੀ ਵੀ ਨਕਾਰਾਤਮਕਤਾ ਹੈ ਉਸ ਨੂੰ ਸੋਖ ਲੈਂਦੀ ਹੈ ਅਤੇ ਤੁਹਾਡੇ ਸਰੀਰ ਨੂੰ ਕਈ ਬਿਮਾਰੀਆਂ ਤੋਂ ਬਚਾ ਲੈਂਦੀ ਹੈ। ਸਿਆਣੇ ਜਾਂ ਵੱਡੇ ਵਡੇਰੇ ਕਹਿ ਲਓ, ਉਹ ਹਮੇਸ਼ਾ ਹੀ ਇੱਕ pipal ਦਾ ਪੱਤਾ ਆਪਣੀ ਜੇਬ ਵਿੱਚ ਰੱਖਦੇ ਸੀ, ਕਿਉਂਕਿ ਕਿਸੇ ਵੇਲੇ ਲੋੜ ਪੈਣ ਤੇ ਇਸ ਨੂੰ ਖਾਧਾ ਵੀ ਜਾ ਸਕਦਾ ਹੈ। ਹਰ ਰੋਜ਼ pipal ਦਾ ਇੱਕ ਪੱਤਾ ਖਾਣ ਦੇ ਨਾਲ ਤਣਾਅ, ਚਿੰਤਾ, ਮਾਨਸਿਕ ਪਰੇਸ਼ਾਨੀਆਂ ਇਹ ਸਭ ਦੂਰ ਹੋ ਜਾਂਦੀਆਂ ਨੇ। ਬੀਬੀਆਂ ਲਈ ਇਹ ਕਿਸੇ ਸੰਜੀਵਨੀ ਬੂਟੀ ਤੋਂ ਘੱਟ ਨਹੀਂ ਹੈ। ਇਥੋਂ ਤੱਕ ਕਿ ਵੱਧਦੀ ਉਮਰ ਦਾ ਅਸਰ ਜੋ ਸਾਡੇ ਚਿਹਰੇ ਤੇ ਸਾਫ਼ ਦਿਖਾਈ ਦਿੰਦਾ ਹੈ, ਇਹ ਉਸ ਨੂੰ ਵੀ ਘਟਾ ਦਿੰਦਾ ਹੈ। ਜਦੋਂ ਇਹ ਸੁੱਕ ਜਾਂਦਾ ਹੈ ਤੇ ਰੁੱਖ ਦੇ ਨਾਲੋਂ ਇਸ ਦਾ ਜੋ ਸੱਕ ਅੱਡ ਹੋ ਜਾਂਦਾ ਹੈ, ਉਸ ਨੂੰ ਚੰਗੀ ਤਰ੍ਹਾਂ ਕੁੱਟ ਕੇ ਪਾਣੀ ਵਿੱਚ ਮਿਲਾ ਕੇ ਮੂੰਹ ਤੇ ਲਗਾਉਣ ਨਾਲ ਰੰਗ ਵੀ ਸਾਫ਼ ਹੁੰਦਾ ਹੈ ਤੇ ਝੁਰੜੀਆਂ ਵੀ ਖਤਮ ਹੋ ਜਾਂਦੀਆਂ ਨੇ। ਕਈ ਵਾਰ ਸਾਡੇ ਮੂੰਹ ਦਾ ਰੰਗ ਤਾਂ ਬਹੁਤ ਸਾਫ਼ ਹੁੰਦਾ ਹੈ, ਪਰ ਨਿੱਕੇ ਨਿੱਕੇ ਦਾਗ ਜਿਹੇ ਰਹਿ ਜਾਂਦੇ ਹਨ, ਉਹ ਅੱਡ ਹੀ ਦਿਖਾਈ ਦਿੰਦੇ ਨੇ, ਤਾਂ ਇਸ ਨਾਲ ਉਹ ਦਾਗ ਵਗੈਰਾ ਵੀ ਸਾਫ਼ ਹੋ ਜਾਂਦੇ ਨੇ। ਕਈ ਵਾਰ ਮੌਸਮ ਦੇ ਬਦਲਾਅ ਦੇ ਕਾਰਨ ਜਾਂ ਫਿਰ ਸਰੀਰ ਵਿੱਚ ਕਿਸੇ ਘਾਟ ਦੇ ਕਾਰਨ ਹੱਥ ਅਤੇ ਅੱਡੀਆਂ ਪਾਟੀਆਂ ਹੀ ਰਹਿੰਦੀਆਂ ਨੇ, ਖਾਸ ਕਰਕੇ ਸਾਡੀਆਂ ਅੱਡੀਆਂ। ਜਿਹੜਾ ਇਨਸਾਨ ਜ਼ਿਆਦਾ ਮਿੱਟੀ ਦੇ ਸੰਪਰਕ ਵਿੱਚ ਰਹਿੰਦਾ ਹੈ, ਉਹ ਇੱਕ ਪੱਤਾ pipal ਦਾ ਤੋੜ ਕੇ ਜਦੋਂ ਆਪਾਂ ਪੱਤਾ ਤੋੜਾਂਗੇ, ਉਸ ਦੇ ਵਿੱਚੋਂ ਦੁੱਧ ਨਿਕਲੇਗਾ। ਉਸ ਦੁੱਧ ਨੂੰ ਅੱਡੀਆਂ ਤੇ ਲਾਉਣ ਨਾਲ ਕੁਝ ਹੀ ਦਿਨਾਂ ਵਿੱਚ ਅੱਡੀਆਂ ਸਾਫ਼ ਹੋ ਜਾਣਗੀਆਂ। pipal ਦੀ ਦਾਤਣ ਕਰਨ ਦੇ ਨਾਲ ਸਾਡੇ ਦੰਦਾਂ ਦਾ ਪੀਲਾਪਨ ਵੀ ਦੂਰ ਹੁੰਦਾ ਹੈ ਤੇ ਦੰਦ ਮਜ਼ਬੂਤ ਰਹਿੰਦੇ ਨੇ ਅਤੇ ਦੰਦਾਂ ਦੇ ਦਰਦ ਤੋਂ ਰਾਹਤ ਮਿਲਦੀ ਹੈ। pipal ਦੇ ਪੱਤੇ ਖਾਰਸ਼ ਹੋਣ ਤੇ, ਖਾਜ ਹੋਣ ਤੇ, ਖੁਜਲੀ ਅਤੇ ਚਮੜੀ ਦੀ ਇਨਫੈਕਸ਼ਨ ਨੂੰ ਜੜ੍ਹ ਤੋਂ ਖਤਮ ਕਰਦੇ ਨੇ। ਜੇਕਰ pipal ਦਾ ਇੱਕ ਪੱਤਾ ਰੋਜ਼ ਖਾਓ ਜਾਂ ਪਾਣੀ ਵਿੱਚ ਉਬਾਲ ਕੇ ਉਹ ਪਾਣੀ ਪੀਓ ਤਾਂ ਕੁਝ ਸਮੇਂ ਵਿੱਚ ਤੁਸੀਂ ਇਸ ਰੋਗ ਤੋਂ ਛੁਟਕਾਰਾ ਪਾ ਸਕਦੇ ਹੋ। ਇਹ ਪੱਤੇ ਦੇ ਇੰਨੇ ਜ਼ਿਆਦਾ ਫਾਇਦੇ ਹਨ। ਪੇਟ ਸੰਬੰਧੀ ਬਿਮਾਰੀਆਂ ਜਿਵੇਂ ਕਬਜ਼, ਪੇਟ ਦਾ ਵਧਣਾ ਜਾਂ ਫੁੱਲ ਜਾਣਾ, ਗੈਸ ਅਤੇ ਇਨਫੈਕਸ਼ਨ ਸਭ ਇਸ ਨਾਲ ਠੀਕ ਹੋ ਜਾਂਦੀਆਂ ਨੇ। ਸਵੇਰੇ ਉੱਠ ਕੇ pipal ਦੇ ਪੱਤੇ ਨੂੰ ਪਾਣੀ ਵਿੱਚ ਉਬਾਲ ਲਵੋ ਅਤੇ ਫਿਰ ਖਾਲੀ ਪੇਟ ਇਸ ਪਾਣੀ ਨੂੰ ਪੀਓ। ਇਸ ਨਾਲ ਪੇਟ ਦੀਆਂ ਸਾਰੀਆਂ ਹੀ ਸਮੱਸਿਆਵਾਂ ਤੋਂ ਛੁਟਕਾਰਾ ਮਿਲ ਜਾਵੇਗਾ। ਆਪਣੇ ਸਭ ਦੇ ਨੇੜੇ ਕੋਈ ਨਾ ਕੋਈ ਆਯੁਰਵੈਦਿਕ ਡਾਕਟਰ ਹੁੰਦਾ ਹੀ ਹੈ, ਤੁਸੀਂ ਉਹਨਾਂ ਦੇ ਕੋਲ ਜਾ ਕੇ ਸਾਰੀ ਜਾਣਕਾਰੀ ਵੀ ਲੈ ਸਕਦੇ ਹੋ। ਅੱਜ ਕੱਲ੍ਹ ਜਿਵੇਂ ਦਾ ਹਵਾ ਪਾਣੀ ਹੋ ਗਿਆ ਹੈ, ਉਸੇ ਹੀ ਹਿਸਾਬ ਦੇ ਨਾਲ ਦਮੇ ਦੀ ਬਿਮਾਰੀ ਬਹੁਤ ਵੱਧ ਰਹੀ ਹੈ। pipal ਦੇ ਰੁੱਖ ਦੀ ਜੋ ਸੱਕ ਹੈ, ਉਸ ਨੂੰ ਚੰਗੀ ਤਰ੍ਹਾਂ ਪੀਸ ਲਵੋ। ਅੱਧਾ ਚਮਚ ਸਵੇਰੇ ਜਾਂ ਫਿਰ ਸ਼ਾਮ ਨੂੰ ਕੋਸੇ ਪਾਣੀ ਦੇ ਨਾਲ ਖਾਣ ਦੇ ਨਾਲ ਕਦੇ ਵੀ ਇਹ ਦਿੱਕਤ ਨਹੀਂ ਆਉਂਦੀ। ਜਿਨ੍ਹਾਂ ਨੂੰ ਦਮੇ ਦੀ ਬਿਮਾਰੀ ਹੈ, ਉਹਨਾਂ ਨੂੰ ਆਪਣੇ ਘਰ ਦੇ ਵਿੱਚ ਦੇਸੀ ਘਿਓ ਦੀ ਜੋਤ ਰੋਜ਼ਾਨਾ ਹੀ ਲਗਾਉਣੀ ਚਾਹੀਦੀ ਹੈ। ਇਸ ਦੇ ਨਾਲ ਤੁਹਾਡੇ ਫੇਫੜੇ ਮਜ਼ਬੂਤ ਹੋ ਜਾਣਗੇ ਤੇ ਸਾਹ ਸੰਬੰਧੀ ਸਾਰੇ ਹੀ ਰੋਗ ਠੀਕ ਹੋ ਜਾਣਗੇ। pipal ਦੇ ਪੱਤਿਆਂ ਨੂੰ ਬਲੱਡ ਸ਼ੂਗਰ ਘੱਟ ਕਰਨ ਲਈ ਵੀ ਵਰਤਿਆ ਜਾਂਦਾ ਹੈ। pipal ਦੇ ਪੱਤਿਆਂ ਦਾ ਰਸ ਪੀਣ ਨਾਲ ਬਲੱਡ ਸ਼ੂਗਰ ਦਾ ਲੈਵਲ ਘੱਟ ਹੋ ਜਾਂਦਾ ਹੈ ਤੇ ਇਹ ਸ਼ੂਗਰ ਵਰਗੀ ਬਿਮਾਰੀ ਦਾ ਖਾਤਮਾ ਕਰਦਾ ਹੈ। ਆਪਣੇ ਘਰ ਵਿੱਚ ਜਾਂ ਆਸ-ਪਾਸ ਦੇ ਲੋਕਾਂ ਵਿੱਚੋਂ ਬਹੁਤਿਆਂ ਨੂੰ ਸ਼ੂਗਰ ਦੀ ਬਿਮਾਰੀ ਹੁੰਦੀ ਹੈ। ਇਹ ਕਿਉਂ ਹੁੰਦੀ ਹੈ? ਜੋ ਅਸੀਂ ਅੰਗਰੇਜ਼ੀ ਦਵਾਈਆਂ ਖਾਂਦੇ ਹਾਂ, ਇਹ ਉਹਨਾਂ ਨਾਲ ਹੋ ਜਾਂਦੀ ਹੈ। ਇਸ ਤੋਂ ਨਿਜਾਤ ਪਾਉਣ ਦੇ ਲਈ ਇਹ ਸਭ ਤੋਂ ਸੌਖਾ ਤਰੀਕਾ ਹੈ। ਕਈ ਵਾਰੀ ਆਪਾਂ ਦੇਖਦੇ ਹਾਂ ਕਿ ਜਦੋਂ ਗਰਮੀਆਂ ਆਉਂਦੀਆਂ ਨੇ ਤਾਂ ਬਹੁਤ ਸਾਰੇ ਲੋਕਾਂ ਨੂੰ ਦਾਦ ਹੋ ਜਾਂਦੇ ਨੇ, ਜਿਨ੍ਹਾਂ ਨੂੰ ਰਿੰਗ ਵਾਰਮਸ ਵੀ ਕਹਿੰਦੇ ਨੇ। ਇਹਦੇ ਲਈ ਤੁਸੀਂ ਕੀ ਕਰਨਾ ਹੈ ਕਿ ਵੀਹ ਗ੍ਰਾਮ pipal ਦੀ ਛਾਲ ਲੈ ਲਓ, ਜਿਸ ਨੂੰ ਆਪਾਂ ਸੱਕ ਵੀ ਕਹਿੰਦੇ ਹਾਂ। ਉਸ ਨੂੰ ਚੰਗੀ ਤਰ੍ਹਾਂ ਪੀਸ ਕੇ ਉਸ ਦੇ ਵਿੱਚ ਦੋ ਸੌ ਗ੍ਰਾਮ ਪਾਣੀ ਪਾ ਲਓ, ਫਿਰ ਇਸ ਨੂੰ ਉਬਾਲ ਲਵੋ। ਜਦੋਂ ਇਹ ਪਾਣੀ ਦਾ ਚੌਥਾ ਹਿੱਸਾ ਰਹਿ ਜਾਵੇ ਤਾਂ ਫਿਰ ਤੁਸੀਂ ਇਸ ਪਾਣੀ ਨੂੰ ਪੀ ਲਵੋ। ਇਹ ਚਮੜੀ ਦੀਆਂ ਸਾਰੀਆਂ ਹੀ ਬਿਮਾਰੀਆਂ ਨੂੰ ਦੂਰ ਕਰ ਦੇਵੇਗਾ। pipal ਦੇ ਪੱਤੇ ਨੂੰ ਹਫ਼ਤੇ ਬਾਅਦ ਜਾਂ ਫਿਰ ਜੇ ਹੋ ਸਕੇ ਤਾਂ ਰੋਜ਼ ਸੌਣ ਸਮੇਂ ਹੱਥਾਂ ਦੀਆਂ ਤਲੀਆਂ ਵਿੱਚ ਰਗੜੋ। ਇਸ ਨਾਲ ਸਰੀਰ ਨੂੰ ਬਹੁਤ ਜ਼ਿਆਦਾ ਲਾਭ ਹੋਵੇਗਾ।
ਤੁਹਾਨੂੰ ਕਦੇ ਵੀ ਡਾਕਟਰ ਕੋਲ ਜਾਣ ਦੀ ਜ਼ਰੂਰਤ ਨਹੀਂ ਪਵੇਗੀ। ਅੱਜ ਕੱਲ੍ਹ ਆਪਾਂ ਆਪਣੇ ਮੂੰਹ ਤੇ ਵੱਖ-ਵੱਖ ਚੀਜ਼ਾਂ ਲਗਾ ਕੇ ਪੈਸਾ ਅਤੇ ਸਕਿਨ ਦੋਹਾਂ ਨੂੰ ਹੀ ਖਰਾਬ ਕਰ ਰਹੇ ਹਾਂ। ਜਦੋਂ ਬਾਜ਼ਾਰੋਂ ਕੋਈ ਚੀਜ਼ ਲੈ ਕੇ ਆਉਂਦੇ ਹਾਂ ਤਾਂ ਪੈਸੇ ਤਾਂ ਲੱਗਦੇ ਹੀ ਨੇ। ਉਸ ਚੀਜ਼ ਨੂੰ ਜਦੋਂ ਅਸੀਂ ਆਪਣੇ ਫੇਸ ਜਾਂ ਫਿਰ ਬਾਡੀ ਤੇ ਲਗਾਉਂਦੇ ਹਾਂ ਤਾਂ ਸਾਡੇ ਫੇਸ ਅਤੇ ਬਾਡੀ ਨੂੰ ਵੀ ਨੁਕਸਾਨ ਹੁੰਦਾ ਹੈ। ਜੇਕਰ ਰੋਜ਼ ਰਾਤ ਨੂੰ ਸੌਣ ਸਮੇਂ ਇੱਕ pipal ਦਾ ਪੱਤਾ ਹੱਥ ਦੀ ਤਲੀ ਤੇ ਰਗੜੀਏ ਤਾਂ ਸਾਨੂੰ ਕੋਈ ਵੀ ਬਿਮਾਰੀ ਛੂਹ ਨਹੀਂ ਪਾਵੇਗੀ। ਤੁਸੀਂ ਇੱਕ ਚਮਚ ਤ੍ਰਿਫਲਾ ਚੂਰਨ ਲੈ ਕੇ ਉਸ ਨੂੰ ਪਾਣੀ ਵਿੱਚ ਭਿਉਂ ਦਿਓ। ਸਵੇਰੇ ਉੱਠ ਕੇ ਉਸ ਪਾਣੀ ਨਾਲ ਮੂੰਹ ਧੋਵੋ, ਤੁਹਾਡਾ ਮੂੰਹ ਸ਼ੀਸ਼ੇ ਵਾਂਗ ਚਮਕ ਜਾਵੇਗਾ, ਸਰੀਰ ਵੀ ਨਰੋਆ ਰਹੇਗਾ। ਰਾਤ ਨੂੰ ਸੌਣ ਸਮੇਂ ਤ੍ਰਿਫਲਾ ਚੂਰਨ ਜ਼ਰੂਰ ਖਾਓ, ਇਸ ਨਾਲ ਤੁਹਾਨੂੰ ਪੇਟ ਸੰਬੰਧੀ ਕੋਈ ਵੀ ਬਿਮਾਰੀਆਂ ਨਹੀਂ ਲੱਗਣਗੀਆਂ। ਸੌਣ ਸਮੇਂ ਹੱਥ ਦੀ ਤਲੀ ਤੇ pipal ਦਾ ਰਗੜਿਆ ਹੋਇਆ ਪੱਤਾ ਸਰੀਰ ਵਿੱਚ ਪੌਸ਼ਟਿਕ ਊਰਜਾ ਪੈਦਾ ਕਰਦਾ ਹੈ। ਇਹ ਇੱਕ ਛੋਟਾ ਜਿਹਾ ਕੰਮ ਜੇਕਰ ਅਸੀਂ ਰੋਜ਼ ਕਰਾਂਗੇ ਤਾਂ ਸਿਹਤ ਪੱਖੋਂ ਹਮੇਸ਼ਾ ਹੀ ਤੰਦਰੁਸਤ ਰਹਿ ਸਕਦੇ ਹਾਂ। ਜਿਨ੍ਹਾਂ ਦਾ ਵਜ਼ਨ ਵੱਧਦਾ ਹੈ, ਉਹ ਰੋਜ਼ ਰਾਤ ਨੂੰ ਸੌਣ ਲੱਗਿਆਂ ਅੱਧਾ ਚਮਚ ਤ੍ਰਿਫਲਾ ਚੂਰਨ ਜ਼ਰੂਰ ਖਾਇਆ ਕਰੋ। ਤੁਹਾਡਾ ਵਜ਼ਨ ਕੁਝ ਹੀ ਦਿਨਾਂ ਵਿੱਚ ਘਟਣਾ ਆਰੰਭ ਹੋ ਜਾਵੇਗਾ। pipal ਦੇ ਰੁੱਖ ਦੇ ਥੱਲੇ ਬੈਠ ਕੇ ਜਦੋਂ ਆਪਾਂ ਆਕਸੀਜਨ ਲੈਂਦੇ ਹਾਂ ਤਾਂ ਕਈ ਬਿਮਾਰੀਆਂ ਤਾਂ ਸਾਡੀਆਂ ਉਦੋਂ ਹੀ ਖਤਮ ਹੋ ਜਾਂਦੀਆਂ ਨੇ। ਇਸ ਕਰਕੇ ਤੁਹਾਡੇ ਆਸ-ਪਾਸ ਜਿੱਥੇ ਵੀ pipal ਦਾ ਰੁੱਖ ਹੈ, ਉੱਥੇ ਕੁਝ ਸਮਾਂ ਜ਼ਰੂਰ ਬੈਠਿਆ ਕਰੋ, ਜਾਂ ਫਿਰ ਤੁਹਾਡੇ ਘਰ ਵਿੱਚ ਨਿੰਮ ਦਾ ਰੁੱਖ ਹੈ ਤਾਂ ਤੁਸੀਂ ਕੁਝ ਸਮਾਂ ਨਿੰਮ ਦੇ ਰੁੱਖ ਹੇਠਾਂ ਵੀ ਜ਼ਰੂਰ ਬੈਠਿਆ ਕਰੋ, ਕਿਉਂਕਿ ਜਦੋਂ ਆਪਾਂ ਨਿੰਮ ਦੇ ਰੁੱਖ ਥੱਲੇ ਬੈਠ ਕੇ ਸਾਹ ਲਵਾਂਗੇ ਤਾਂ ਇਸ ਦੀ ਜੋ ਸਾਫ਼ ਹਵਾ ਹੈ ਉਹ ਸਾਡੇ ਸਰੀਰ ਵਿੱਚੋਂ ਬਿਮਾਰੀਆਂ ਦਾ ਖਾਤਮਾ ਕਰ ਦਿੰਦੀ ਹੈ ਤੇ ਸਾਡਾ ਸਰੀਰ ਤੰਦਰੁਸਤ ਤੇ ਨਰੋਆ ਬਣਿਆ ਰਹਿੰਦਾ ਹੈ। ਅੱਜ ਦੀ ਰੁਝੇਵਿਆਂ ਭਰੀ ਜ਼ਿੰਦਗੀ ਵਿੱਚ ਲੋਕ ਆਪਣੇ ਕਮਰਿਆਂ ਵਿੱਚ ਇਕੱਲੇ-ਇਕੱਲੇ ਬੈਠ ਕੇ ਹੀ ਆਪਣਾ ਕੰਮ ਕਰਦੇ ਨੇ, ਬਾਹਰ ਖੁੱਲ੍ਹੀ ਹਵਾ ਵਿੱਚ ਘੱਟ ਹੀ ਨਿਕਲਦੇ ਨੇ। ਪਰ ਬਾਹਰ ਦੀ ਖੁੱਲ੍ਹੀ ਅਤੇ ਤਾਜ਼ੀ ਹਵਾ ਵਿੱਚ ਬੈਠਣ ਦਾ ਸਮਾਂ ਹੀ ਨਹੀਂ ਹੁੰਦਾ ਉਹਨਾਂ ਕੋਲ। ਅਤੇ ਇਹ ਸਾਡੀ ਆਦਤ ਵੀ ਬਣ ਗਈ ਹੈ, ਜਿਸ ਕਾਰਨ ਸਾਨੂੰ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸਵੇਰੇ ਅਤੇ ਸ਼ਾਮ ਦੇ ਸਮੇਂ ਸੈਰ ਕਰਨ ਦਾ ਇੱਕ ਨਿਯਮ ਪੱਕਾ ਕਰ ਲਓ। ਹੋ ਸਕੇ ਤਾਂ ਉੱਥੇ ਸੈਰ ਕਰੋ ਜਿੱਥੇ ਘਾਹ ਹੋਵੇ ਅਤੇ ਨੰਗੀ ਪੈਰੀ ਸੈਰ ਕਰੋ। ਜੇਕਰ ਆਸ-ਪਾਸ ਰੁੱਖ ਨੇ ਤਾਂ ਲੰਬੇ-ਲੰਬੇ ਸਾਹ ਲਿਆ ਕਰੋ। ਇੱਕ ਵਾਰੀ ਲੰਬਾ ਜਿਹਾ ਸਾਹ ਲੈ ਕੇ ਤੇ ਫਿਰ ਉਸ ਨੂੰ ਦੂਜੀ ਨੱਕ ਤੋਂ ਬਾਹਰ ਕੱਢਿਆ ਕਰੋ। ਇਸ ਨਾਲ ਤੁਹਾਡੇ ਚਿਹਰੇ ਤੇ ਚਮਕ ਆ ਜਾਵੇਗੀ ਤੇ ਤੁਹਾਡਾ ਸਰੀਰ ਵੀ ਪਹਿਲਾਂ ਨਾਲੋਂ ਤੰਦਰੁਸਤ ਹੋ ਜਾਵੇਗਾ। ਜਿਨ੍ਹਾਂ ਦੇ ਸਰੀਰ ਦੇ ਵਿੱਚ ਦਰਦ ਰਹਿੰਦਾ ਹੈ ਤਾਂ ਉਹ ਲੋਕ ਕੁਝ ਦਿਨ ਇਹ ਕੰਮ ਕਰਕੇ ਦੇਖ ਲਓ, ਫਰਕ ਤੁਸੀਂ ਆਪ ਹੀ ਦੇਖੋਗੇ ਕਿ ਕਿਵੇਂ ਤੁਸੀਂ ਦਿਨਾਂ ਵਿੱਚ ਹੀ ਪਹਿਲਾਂ ਨਾਲੋਂ ਤੰਦਰੁਸਤ ਹੋ ਜਾਓਗੇ। ਤੁਹਾਨੂੰ ਕੋਈ ਵੀ ਦਵਾਈ ਖਾਣ ਦੀ ਜ਼ਰੂਰਤ ਨਹੀਂ ਪਵੇਗੀ, ਤੁਸੀਂ ਹਮੇਸ਼ਾ ਹੀ ਤੰਦਰੁਸਤ ਰਹੋਗੇ। ਆਪਣੇ ਵੱਡੇ ਵਡੇਰੇ ਇਹੀ ਨਿਯਮ ਆਪਣੀ ਜ਼ਿੰਦਗੀ ਵਿੱਚ ਅਪਣਾਉਂਦੇ ਸੀ, ਜਿਸ ਕਾਰਨ ਉਹ ਹਮੇਸ਼ਾ ਹੀ ਸੁਖੀ ਤੇ ਤੰਦਰੁਸਤ ਰਹਿੰਦੇ ਸੀ।
ਸੋ ਪਿਆਰੀ ਸਾਧ ਸੰਗਤ ਜੀ, ਜੇਕਰ ਇਹ video ਵਧੀਆ ਲੱਗੇ ਤਾਂ ਇਸ video ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰ ਦੇਣਾ। ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਜੀ। ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਲਿਖ ਕੇ ਗੁਰੂ ਚਰਨਾਂ ਵਿੱਚ ਹਾਜ਼ਰੀ ਲਗਵਾਉਣਾ ਕਦੇ ਨਾ ਭੁੱਲਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।